ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਤੁਹਾਨੂੰ ਦੇਣੀ ਹੈ ਜੀ, ਅਗਲੇ 48 ਘੰਟਿਆਂ ਦੀ ਮੌਸਮ ਰਿਪੋਰਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਆਉਂਦੇ ਦਿਨਾਂ ਦੇ ਵਿੱਚ, ਯਾਨੀ ਕਿ ਅਗਲੇ ਜਿਹੜੇ 2-3 ਦਿਨ ਨੇ, ਮੌਸਮ ਪੰਜਾਬ ਦਾ ਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਡੇ ਨਾਲ ਡਾਟਾ ਇਸ ਵੀਡੀਓ ਦੇ ਵਿੱਚ ਸਾਂਝਾ ਕੀਤਾ ਜਾਵੇਗਾ। ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਸਭ ਤੋਂ ਪਹਿਲਾਂ ਉਹ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ। ਲਗਭਗ 3 ਵੱਜਣ ਜਾ ਰਹੇ ਨੇ ਆਥਣ ਦੇ ਤੇ ਅੱਜ ਦਿਨ ਹੈ ਜੀ 31 ਅਗਸਤ ਦਾ, ਯਾਨੀ ਕਿ ਅਗਸਤ ਦਾ ਅਖੀਰਲਾ ਅੱਜ ਦਿਨ ਹੈ। ਮੌਸਮ ਅਸੀਂ ਤੁਹਾਨੂੰ ਸਵੇਰੇ ਹੀ ਦੱਸਤਾ ਸੀ ਕਿ ਅੱਜ ਮੀਂਹ ਬਹੁਤੇ ਖੇਤਰਾਂ ਤੱਕ ਪਹੁੰਚਣਗੇ ਤੇ ਭਾਰੀ ਮੀਂਹ ਕੁਝ ਖੇਤਰਾਂ ਦੇ ਵਿੱਚ ਪਹੁੰਚ ਚੁੱਕੇ ਨੇ ਅਤੇ ਭਾਰੀ ਮੀਂਹ ਵੀ ਕੁਝ ਖੇਤਰਾਂ ਦੇ ਵਿੱਚ ਲੱਗ ਚੁੱਕੇ ਨੇ। ਜੇਕਰ ਗੱਲ ਇਸ ਵੇਲੇ ਦੀ ਤਸਵੀਰਾਂ ਦੀ ਕਰਦੇ ਹਾਂ ਤੇ ਇਸ ਵੇਲੇ ਮੀਂਹ ਕਾਫੀ ਖੇਤਰਾਂ ਦੇ ਵਿੱਚ ਜਾਰੀ ਨੇ। ਖਾਸ ਕਰ ਇਹਦੇ ਵਿੱਚ ਦੁਆਬਾ ਖੇਤਰ ਤੇ ਮਾਲਵੇ ਦੇ ਜ਼ਿਲ੍ਹੇ ਪ੍ਰਮੁੱਖ ਨੇ। ਇਹ ਕਿਉਂ ਮੀਂਹ ਦਰਜ ਹੋ ਰਹੇ ਨੇ ਜੀ? ਇੱਕ ਤਾਂ ਪੱਛਮੀ ਸਿਸਟਮ ਪਹੁੰਚ ਕਰ ਚੁੱਕਿਆ, ਜਿਹਦੀ ਪਿਛਲੇ 48 ਘੰਟਿਆਂ ਤੋਂ ਕਾਰਵਾਈਆਂ ਜਾਰੀ ਨੇ। 29 ਤਰੀਕ ਤੋਂ ਇਹ ਸਿਸਟਮ ਸਰਗਰਮ ਹੋ ਗਿਆ ਸੀ ਤੇ 30 ਤਰੀਕ ਨੂੰ ਕੱਲ੍ਹ ਭਰਵੇਂ ਮੀਂਹ ਲੱਗੇ ਸੀ ਤੇ ਅੱਜ 31 ਤਰੀਕ ਨੂੰ ਕਾਫੀ ਖੇਤਰਾਂ ਦੇ ਵਿੱਚ ਤਗੜੇ ਸਪੈਲ ਜਿਹੜੇ ਮੀਂਹਾਂ ਦੇ ਲੱਗ ਚੁੱਕੇ ਨੇ। ਸੋ ਆਉਂਦੇ ਆਪਾਂ 2 ਦਿਨਾਂ ਦੀ ਗੱਲ ਕਰੀਏ ਤੇ ਤਗੜੇ ਮੀਂਹ ਮੁੜ ਤੋਂ ਲੱਗਣਗੇ। ਜਿੰਨੇ ਮੀਂਹ ਹੁਣ ਲੱਗ ਚੁੱਕੇ ਨੇ, ਇਸ ਤੋਂ ਕਿਤੇ ਜ਼ਿਆਦਾ ਮੀਂਹ ਹਾਲੇ ਲੱਗਣੇ ਨੇ। ਅਤੀ ਭਾਰੀ ਮੀਂਹਾਂ ਦੇ ਸਪੈਲ ਲੱਗਦੇ ਨਜ਼ਰ ਆ ਰਹੇ ਨੇ ਇਸ ਸਿਸਟਮ ਦੇ ਵਿੱਚ। ਇੱਕ ਅਪਰ ਏਅਰ ਕੰਟਰੋਲ ਸਿਸਟਮ ਬਣਿਆ ਹੋਇਆ, ਜਿਹੜਾ ਕਿ ਇਸ ਵੇਲੇ ਦਿੱਲੀ, ਗੁਰੂਗ੍ਰਾਮ, ਨੋਇਡਾ, ਪੱਛਮੀ ਯੂਪੀ, ਮੱਧ ਪ੍ਰਦੇਸ਼ ਦੇ ਖੇਤਰ, ਰਾਜਸਥਾਨ ਦੇ ਦੱਖਣ ਪੂਰਬੀ ਖੇਤਰ ਤੇ ਹਰਿਆਣੇ ਦੇ ਦੱਖਣ ਪੱਛਮੀ ਪੂਰਬੀ ਖੇਤਰਾਂ ਦੇ ਵਿੱਚ ਸਰਗਰਮ ਹੈ। ਇਸ ਵੇਲੇ ਤੁਸੀਂ ਦੇਖ ਸਕਦੇ ਹਾਂ ਕਿ ਤਗੜੇ ਤੌਰ ਤੇ ਜਿਹੜੇ ਮੀਂਹ ਇਸ ਵੇਲੇ ਦਰਜ ਹੋ ਰਹੇ ਨੇ ਦਿੱਲੀ, ਗੁਰੂਗ੍ਰਾਮ, ਨੋਇਡਾ, ਪੱਛਮੀ ਯੂਪੀ, ਅਲੀਗੜ੍ਹ ਹੋ ਗਿਆ, ਇੱਧਰ ਮੁਜ਼ੱਫਰਨਗਰ, ਬੁਲੰਦਸ਼ਹਿਰ, ਮੁਰਾਦਾਬਾਦ, ਇਹਨਾਂ ਖੇਤਰਾਂ ਦੇ ਵਿੱਚ, ਕਾਨਪੁਰ, ਲਖਨਊ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਇਸ ਵੇਲੇ ਤਗੜੇ ਅਤੀ ਭਾਰੀ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਲੱਗ ਰਹੇ ਨੇ। ਤੇ ਹਰਿਆਣੇ ਦੇ ਦੱਖਣ ਪੂਰਬੀ ਖੇਤਰ ਤੇ ਦਿੱਲੀ, ਗੁਰੂਗ੍ਰਾਮ, ਨੋਇਡਾ ਦੇ ਵਿੱਚ ਵੀ ਇਸ ਵੇਲੇ ਮੀਂਹ ਲੱਗ ਰਹੇ ਨੇ। ਰਾਜਸਥਾਨ ਦੇ ਵਿੱਚ ਇਸ ਵੇਲੇ ਤੱਕ ਜਿਹੜੇ ਪੂਰਬੀ ਤੇ ਦੱਖਣੀ ਭਾਗਾਂ ਦੇ ਵਿੱਚ ਮੀਂਹ ਲੱਗ ਰਹੇ ਨੇ। ਸੋ ਇਹ ਅਪਰ ਏਅਰ ਕੰਟਰੋਲ ਸਿਸਟਮ ਅੱਗੇ ਵਧਣਾ ਜੀ ਤੇ ਇੱਧਰੋਂ ਸਿਸਟਮ western disturbance, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪੱਛਮੀ ਸਿਸਟਮ, ਉਹ ਮੌਜੂਦ ਹੈ ਗਰਾਊਂਡ ਲੈਵਲ 'ਤੇ। ਮੌਨਸੂਨ ਦੀਆਂ ਪੌਣਾਂ, ਸੋ ਇਹਨਾਂ ਤਿੰਨਾਂ ਦੀ ਟੱਕਰ ਹੋਣੀ ਹੈ ਮੈਦਾਨਾਂ ਦੇ ਵਿੱਚ, ਜਿਹਦੇ ਨਾਲ ਅਗਲੇ 48 ਘੰਟੇ ਮੀਂਹ ਲੱਗਣਗੇ ਜ਼ਬਰਦਸਤ ਲੈਵਲ 'ਤੇ, ਯਾਨੀ ਕਿ ਅਤੀ ਭਾਰੀ ਮੀਂਹ ਤੋਂ ਵੀ ਜਿਹੜੇ ਕਹਿ ਦਿੰਦੇ ਹਾਂ ਆਪਾਂ ਅਤੀ ਭਾਰੀ ਮੀਂਹ, ਉਸ ਤੋਂ ਵੀ ਜ਼ਿਆਦਾ ਮੀਂਹ ਜਿਹੜੇ ਆ ਇਸ ਕੁਝ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ। ਸੋ ਅਗਲੇ 48 ਘੰਟੇ ਜਿਹੜੇ ਜ਼ਿਲ੍ਹੇ ਰੈੱਡ ਅਲਰਟ 'ਤੇ ਨੇ, ਉਹਨਾਂ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹਾ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ ਤੇ ਚੰਡੀਗੜ੍ਹ। ਔਰ ਇੱਧਰ ਆ ਜੀ ਆਪਾਂ ਮਾਝੇ ਵੱਲ ਤੇ ਗੁਰਦਾਸਪੁਰ ਜ਼ਿਲ੍ਹਾ, ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹਾ ਤੇ ਪਠਾਨਕੋਟ। ਸੋ ਇਹ ਜ਼ਿਲ੍ਹੇ ਜਿਹੜੇ ਨੇ ਰੈੱਡ ਅਲਰਟ 'ਤੇ ਨੇ। ਇੱਥੇ ਮੀਂਹ ਜਿਹੜੇ ਆ 100 mm ਤੋਂ ਕਿਤੇ ਜ਼ਿਆਦਾ ਹੋ ਸਕਦਾ, 300 mm, 250 mm ਵੀ ਦਰਜ ਹੋ ਸਕਦੇ ਨੇ, ਯਾਨੀ ਕਿ ਅਤੀ ਭਾਰੀ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਲੱਗਣਗੇ ਆਉਂਦੇ 48 ਘੰਟਿਆਂ ਦੇ ਵਿੱਚ। ਸੋ ਕਿਵੇਂ ਲੱਗਣੇ ਨੇ, ਕਾਰਨ ਕੀ ਹੈ, ਤੁਹਾਨੂੰ ਅਸੀਂ ਦੱਸਤਾ। ਇੱਕ ਤਾਂ ਪੱਛਮੀ ਸਿਸਟਮ ਆਇਆ ਹੋਇਆ, ਅਪਰ ਏਅਰ ਕੰਟਰੋਲ ਸਿਸਟਮ ਬਣਿਆ ਹੋਇਆ, ਮੌਨਸੂਨ ਦੀਆਂ ਸਿੱਧੀਆਂ ਪੌਣਾਂ ਪਹੁੰਚ ਰਹੀਆਂ ਨੇ। ਸੋ ਇਹਦੇ ਸਦਕਾ ਮੀਂਹ ਜਿਹੜੇ ਆ ਜ਼ਬਰਦਸਤ ਪੰਜਾਬ ਦੇ ਵਿੱਚ ਲੱਗਣ ਜਾ ਰਹੇ ਨੇ। ਇਹ ਡਰਾਉਣ ਵਾਲੀ, ਪੈਨਿਕ ਕਰਨ ਵਾਲੀ ਸਾਡੀ ਵੀਡੀਓ ਨਹੀਂ ਹੈ, ਇਹ ਤਾਂ ਸਾਡਾ ਕੰਮ ਤੁਹਾਨੂੰ ਅਪਡੇਟ ਦੇਣਾ। ਸੋ ਇਹ ਵਾਪਰੇਗਾ ਅਗਲੇ 48 ਘੰਟਿਆਂ ਦੇ ਵਿੱਚ, ਇਸ ਲਈ ਆਪਣਾ ਪ੍ਰਬੰਧ ਜ਼ਰੂਰ ਕਰਕੇ ਰੱਖਿਆ ਜਾਵੇ। ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿੰਨਾ ਕੁ ਹੋ ਸਕਦਾ ਉਨਾ ਪ੍ਰਬੰਧ ਕੀਤਾ ਜਾਵੇ। ਵੈਸੇ ਹੜ੍ਹਾਂ ਦੀ ਮਾਰ ਕਾਫੀ ਖੇਤਰਾਂ ਦੇ ਵਿੱਚ ਇਸ ਵੇਲੇ ਜਾਰੀ ਹੈ, ਪਰ ਜਿੰਨਾ ਆਪਾਂ ਆਪਣੇ ਲੈਵਲ 'ਤੇ ਕਰ ਸਕਦੇ ਹਾਂ ਉਨਾ ਜ਼ਰੂਰ ਪ੍ਰਬੰਧ ਕਰੀਏ। ਬਾਕੀ ਕੁਦਰਤ ਦੇ ਹੱਥ ਵੱਸ ਸਾਰਾ ਕੁਛ ਹੈ। ਸੋ ਇਹ ਤਾਂ ਗੱਲ ਜੀ ਪੰਜਾਬ ਦੀ ਹੈ। ਹਰਿਆਣਾ ਦੀ ਗੱਲ ਕਰੀਏ ਤੇ ਹਰਿਆਣਾ ਦੇ ਉੱਤਰੀ ਭਾਗਾਂ ਦੇ ਵਿੱਚ ਅਤੇ ਪੂਰਬੀ ਭਾਗਾਂ ਦੇ ਵਿੱਚ ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਪਾਣੀਪਤ, ਸਰਸਾ, ਫਤਿਹਾਬਾਦ, ਜੀਂਦ, ਭਵਾਨੀ, ਰੋਹਤਕ, ਝੱਜਰ, ਇਹ ਖੇਤਰ ਵੀ ਤਿਆਰ ਰਹਿਣ ਭਾਰੀ ਮੀਂਹ ਦੇ ਲਈ ਅਤੇ ਭਾਰੀ ਮੀਂਹ ਵੀ ਇਹਨਾਂ ਖੇਤਰਾਂ ਦੇ ਵਿੱਚ ਲੱਗਣਗੇ। ਇਸ ਤੋਂ ਇਲਾਵਾ ਜੇਕਰ ਪਹਾੜਾਂ ਦੀ ਗੱਲ ਕਰੀਏ, ਹਿਮਾਚਲ, ਉੱਤਰਾਖੰਡ, ਜੰਮੂ, ਤਿੰਨਾਂ ਸੂਬਿਆਂ ਦੇ ਵਿੱਚ ਤਗੜੇ ਮੀਂਹ ਲੱਗਣਗੇ। ਬੱਦਲ ਫਟਣ ਦੀਆਂ ਘਟਨਾਵਾਂ, ਲੈਂਡਸਲਾਈਡ ਦੀਆਂ ਘਟਨਾਵਾਂ ਅਗਲੇ 2-3 ਦਿਨਾਂ ਦੇ ਵਿੱਚ ਤੁਹਾਨੂੰ ਆਮ ਵੇਖਣ ਨੂੰ ਮਿਲਣਗੀਆਂ, ਭਾਵੇਂ ਉਹ ਜੰਮੂ ਦੇ ਖੇਤਰ ਹੋਣਗੇ, ਹਿਮਾਚਲ, ਉੱਤਰਾਖੰਡ ਦੇ ਖੇਤਰ ਹੋਣਗੇ। ਸੋ ਅਤੀ ਭਾਰੀ ਮੀਂਹ ਦੇ ਰੈੱਡ ਅਲਰਟ ਜਿਹੜੇ ਪਹਾੜਾਂ ਦੇ ਲਈ ਵੀ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਕੁੱਲ ਮਿਲਾ ਕੇ ਕਹਾਣੀ ਇਹ ਕਹਿੰਦੀ ਹੈ, ਸਿਸਟਮ ਨੇ ਜ਼ੋਰ ਫੜ ਲਿਆ ਅਤੇ ਅਗਲੇ 2-3 ਦਿਨ ਸਿਸਟਮ ਵਾਲੇ ਹੋਣਗੇ। ਸਕੂਲਾਂ ਦੇ ਵਿੱਚ ਛੁੱਟੀਆਂ ਦੀ ਅਸੀਂ ਸਵੇਰੇ ਵੀ ਜਿਹੜੀ ਆਪਣੀ ਵੀਡੀਓ ਦੇ ਵਿੱਚ ਗੱਲ ਆਖੀ ਸੀ, ਆਪਣੇ ਪੱਧਰ 'ਤੇ ਜਿਹੜੀ ਆ ਬੇਨਤੀ ਰੱਖੀ ਸੀ ਪ੍ਰਸ਼ਾਸਨ ਦੇ ਅੱਗੇ, ਪੰਜਾਬ ਸਰਕਾਰ ਦੇ ਅੱਗੇ। ਵੈਸੇ ਛੁੱਟੀਆਂ ਦੇ ਵਿੱਚ ਵਾਧਾ ਪੰਜਾਬ ਸਰਕਾਰ ਕਰੇਗੀ, ਸਾਨੂੰ ਇੱਦਾਂ ਜਾਪਦਾ ਵੀ ਇਹ ਵੀ ਇੱਕ ਚਿੰਤਾ ਦਾ ਵਿਸ਼ਾ, ਕਿਉਂਕਿ ਸਕੂਲ ਨਹੀਂ ਖੋਲ੍ਹੇ ਜਾ ਸਕਦੇ ਜਿੱਦਾਂ ਦੀਆਂ ਐਡਵਾਈਜ਼ਰੀ ਮੌਸਮ ਵਿਭਾਗ ਵੱਲੋਂ ਆ ਰਹੀਆਂ ਨੇ। ਸੋ ਇਸ ਲਈ ਅਸੀਂ ਫਿਰ ਤੋਂ ਇੱਕ ਬੇਨਤੀ ਕਰਾਂਗੇ ਕਿ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਵਾਧਾ ਕੀਤਾ ਜਾਵੇ। ਸੋ ਇਹ ਵੱਡੇ ਵੱਡੇ ਜਿਹੜੇ ਅਧਿਕਾਰੀ ਨੇ ਸਿੱਖਿਆ ਵਿਭਾਗ ਦੇ, ਪੰਜਾਬ ਸਰਕਾਰ ਦੇ ਜੋ ਅਫਸਰ ਨੇ, ਉਹਨਾਂ ਨੂੰ ਸਾਡੀ ਇਹ ਬੇਨਤੀ ਜ਼ਰੂਰ ਹੈ ਕਿ ਹਾਲੇ ਸਕੂਲ ਖੋਲ੍ਹਣ ਦਾ ਜਿਹੜਾ ਆ ਸ਼ਡਿਊਲ ਨਾ ਮਿੱਥਿਆ ਜਾਵੇ, ਕਿਉਂਕਿ ਆਉਂਦੇ ਦਿਨਾਂ ਦੇ ਵਿੱਚ ਤਗੜੇ ਮੀਂਹ ਹਾਲੇ ਦਸਤਕ ਦੇਣ ਜਾ ਰਹੇ ਨੇ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।